ਜਦੋਂ ਆਪਾਂ ਬਾਕੀ ਨੂੰ ਫਰਮ ਦਿੰਦੇ ਆ ਕਿ ਭਾਈ ਆਹ ਤਰੀਕੇ ਨੇ ਕੰਮ ਕਰਨ ਦੇ, ਤੇ ਉਹ ਸਾਰੇ ਵੀਰਾਂ ਅੱਗੇ ਬੇਨਤੀ ਹੈ ਕਿ ਅੱਜ ਇੱਕ ਟਰਾਂਸਫਾਰਮਰ ਲਾ ਕੇ ਬਾਕੀ ਲਗਾਉਣ ਦੀ ਜਾਚ ਸਿੱਖੀ ਜੇ, ਤੇ ਸਮਾਂ ਜ਼ਰੂਰ ਬਣਦਾ, ਸਮਾਂ ਦਿਆ ਕਰੋ, ਵਰਕ ਆਰਡਰ ਕਰਾ ਕੇ ਤੇ ਆਪਣੇ ਕੰਮ ਜਿਹੜੇ ਅਸੀਂ ਕਰਾਉਣੇ ਨੇ। ਹੁਣ ਸਾਡੇ ਐਸਡੀਓ ਸਾਹਿਬ ਅੱਗੇ ਬੇਨਤੀ ਹੈ ਕਿ ਭਈ ਉਹ ਆਓ ਤੇ ਇਸ ਇਕੱਠ ਨੂੰ ਸੰਬੋਧਨ ਕਰਕੇ ਤੇ ਆਪਣਾ ਜਿਹੜਾ ਵਿਸ਼ਵਾਸ ਹੈ ਤੇ ਜੋ ਗੱਲਬਾਤ ਸਾਡੀ ਅੰਦਰ ਟੇਬਲ ਤੇ ਹੋਈ ਹੈ।
ਆਈ ਚੌਵੀ ਸਾਲ ਦੇ ਵਿੱਚ ਡਿੱਗ ਕੇ ਉੱਠ ਕੇ ਤੁਰਨਾ ਸਿੱਖ ਗਏ। ਮੈਂ ਇੰਨੀ ਗੱਲ ਸਿਰਫ ਤੁਹਾਡੇ ਨਾਲ ਸਪਸ਼ਟ ਕਰਨੀ ਆ ਕਿ ਕੋਈ ਸਾਡੇ ਕੋਲ ਕੋਈ ਦੂਜਾ ਰਾਹ ਨਹੀਂ, ਨਾ ਸਾਡੇ ਕੋਲ ਕੋਈ ਪੁੜੀ ਆ, ਨਾ ਅਸੀਂ ਬਾਬੇ ਆ, ਨਾ ਸਾਨੂੰ ਚੌਂਕੀ ਆਉਂਦੀ ਹੈ, ਨਾ ਪੰਧੇਰ ਨੂੰ, ਨਾ ਮੈਨੂੰ, ਨਾ ਕਿਸੇ ਹੋਰ ਨੂੰ। ਸਾਨੂੰ ਬਿਲਕੁਲ ਚੌਂਕੀ ਨਹੀਂ ਆਉਂਦੀ ਕਿ ਅਸੀਂ ਤੁਹਾਨੂੰ ਪੁੱਛਣਾ ਦੇ ਕੇ ਦੱਸ ਦਈਏ ਕਿ ਟਰਾਂਸਫਾਰਮ ਕਦੋਂ ਚੜ੍ਹਨਾ ਹੈ, ਜਾਂ ਪੁੱਛਣਾ ਦੇ ਕੇ ਦੱਸ ਦਈਏ ਕਿ ਭਾਈ ਉਹ ਐਸਡੀਓ ਦੇ ਮਨ 'ਚ ਕੀ ਆ। ਇਹੋ ਹੀ ਮਾਰਗ ਆ ਤੇ ਇਹੀ ਰਾਹ ਹੈ। ਇੱਕ ਦਰੀ, ਇੱਕ ਕੌਲਾ ਤੇ ਇੱਕ ਝੰਡਾ ਤੇ ਕੁੱਤੇ ਲੈਣ ਨੂੰ ਕੰਬਲੀ, ਇਹੀ ਰਸਤਾ ਵਾ, ਹੋਰ ਕੋਈ ਰਸਤਾ ਨਹੀਂ। ਜਿਨ੍ਹਾਂ ਨੂੰ ਪ੍ਰਸ਼ਾਸਨ ਦੇ ਕਲਾਵੇ ਚੰਗੇ ਲੱਗਦੇ ਆ, ਮੈਂ ਮੁੜ ਕਹਿਣਾ ਇੱਥੇ ਧਰਨੇ ਨੂੰ ਮੁਲਤਵੀ ਕਰਨ ਤੋਂ ਪਹਿਲਾਂ ਕਿ ਉਹਨਾਂ ਵਾਸਤੇ ਇਸ ਜਥੇਬੰਦੀ 'ਚ ਥਾਂ ਹੈ ਨਹੀਂ। ਇਹ ਖੰਡੇ ਦੀ ਧਾਰ ਤੇ ਤੁਰਨਾ ਪਊ ਤੇ ਸਾਫ਼ ਹੋ ਕੇ ਤੁਰਨਾ ਪਊ। ਸਾਨੂੰ ਸੁਨੇਹੇ ਨਾ ਦੇਣ, ਸਾਨੂੰ ਚੰਗੇ ਦਾ ਵੀ ਪਤਾ ਤੇ ਸਾਨੂੰ ਮੰਦੇ ਦਾ ਵੀ ਪਤਾ। ਬਿਲਕੁਲ ਜੋਨ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਇਕਾਈਆਂ, ਜਿਸ ਇਕਾਈ ਦਾ ਮਸਲਾ ਹੈ, ਉਸ ਇਕਾਈ ਦੀ ਗਿਆਰਾਂ ਮੈਂਬਰੀ ਕਮੇਟੀ ਉਹਦਾ ਫੈਸਲਾ ਕਰੂਗੀ। ਉਹਦਾ ਫੈਸਲਾ ਕਰਕੇ ਜ਼ੋਨ ਕੋਲ ਜਾਊਗਾ, ਜ਼ੋਨ ਦਾ ਪ੍ਰਧਾਨ ਜ਼ੋਨ ਦੇ ਇੰਚਾਰਜ ਨਾਲ ਗੱਲ ਕਰੂਗਾ। ਕਿਸੇ ਤੀਜੇ ਪਿੰਡ ਦੀ ਭਾਈਵਾਲੀ ਦੀ ਸਾਨੂੰ ਲੋੜ ਨਹੀਂ ਹੈ। ਆਪਣਾ ਆਪਣਾ ਕੰਮ ਕਰੋ, ਬਿਲਕੁਲ ਸਹੀ ਤਰੀਕੇ ਨਾਲ ਕਰੋ, ਸੁਚੱਜੇ ਢੰਗ ਨਾਲ ਕਰੋ, ਇਮਾਨਦਾਰੀ ਨਾਲ ਕਰੋ। ਮਸਲੇ ਉਹ ਫੜੋ ਜਿਹੜੇ ਲੜਨ ਵਾਲੇ ਨੇ। ਪਿੰਡ ਚੋਂ ਸਾਨੂੰ ਨਸ਼ਿਆਂ ਦੇ ਨਹੀਂ ਫੜ ਲੈਣੇ। ਕੋਈ ਕਿਸੇ ਦੀ ਧੀ ਭੈਣ ਨੂੰ ਉਧਾਲਦਾ, ਮਾੜੀ ਚੰਗੀ ਗੱਲ ਕਰਦਾ, ਸਾਡੇ ਨਹੀਂ ਵੱਸ ਦੀਆਂ ਗੱਲਾਂ। ਤੇ ਨੂੰਹ ਸੱਸ ਤੋਂ ਵੀ ਬਚ ਜਾਓ, ਬਹੁਤ ਵੱਡਾ ਕੰਮ ਆ, ਉਹ ਵੀ ਠੁੱਡੀ ਲਵਾ ਦਿੰਦੀਆਂ ਹੁੰਦੀਆਂ ਜੀ। ਸਾਡਾ ਰੌਲਾ ਵੱਟ ਬੰਨੇ ਦਾ, ਅਸੀਂ ਜ਼ਮੀਨ ਬਚਾਉਣੀ ਆ, ਅਸੀਂ ਮਜ਼ਦੂਰ ਦੀ ਬਾਂਹ ਫੜ ਕੇ ਤੋਰਨਾ, ਅਸੀਂ ਹੱਕ ਸੱਚ ਦੀ ਗੱਲ ਕਰਨੀ ਆ, ਉਹਨਾਂ ਮੁੱਦਿਆਂ ਦੇ ਉੱਤੇ ਧਿਆਨ ਦਿਓ। ਤੁਹਾਡੇ ਜ਼ੋਨ ਦਾ ਅਗਲਾ ਧਰਨਾ ਪੱਚੀ ਤਰੀਕ ਨੂੰ ਪਣਿਆੜ ਮਿਲ ਤੇ ਆ।
ਗੱਲ ਆ, ਜਿਹੜਾ ਟਰਾਂਸਫਾਰਮ ਜਿਹੜਾ ਉਹਦੇ ਵਾਸਤੇ ਧਰਨਾ ਹੋਇਆ ਪਿਆ। ਇੱਕ ਮੈਂ ਸੁਣਿਆ ਪ੍ਰਸ਼ਾਸਨ ਦੀ ਨਲਾਇਕੀ ਹੈ ਤੇ ਜਿਹੜਾ ਨਿੱਕਾ ਜਿਹਾ ਮਸਲਾ, ਨਿੱਕਾ ਛੋਟਾ ਜਿਹਾ ਮਸਲਾ, ਇਹ ਕਿੰਨੀ ਵੱਡੀ ਗੱਲ ਹੈ ਟਰਾਂਸਫਾਰਮ ਲਾਉਣਾ ਬਈ।
ਜੇ ਜੇ ਜਿਹੜਾ ਉਹ ਪੈਸੇ ਮੰਗਣ ਡਿਆ, ਰਿਸ਼ਵਤ ਮੰਗਣ ਡਿਆ, ਉਹਨੂੰ ਪੈਸੇ ਦੇ ਦੇ, ਪਰਚੀ ਲੈ ਕੇ ਦੇ ਦੇ, ਸਰਕਾਰੀ ਫੀਸ ਹੈ ਤਾਂ ਲੈ ਕੇ ਪਰਚੀ ਦੇ ਦੇ ਪੈਸੇ।
ਕਿਹਦਾ? ਜਤਿੰਦਰ ਸਿੰਘ।
ਤੇ ਜੇ ਨਹੀਂ ਸਰਕਾਰੀ ਫੀਸ ਕੋਈ ਟਰਾਂਸਫਰ ਲੱਗਾ ਲੱਗਦਾ ਤਾਂ ਲੱਗਾ ਕਿ ਨਹੀਂ ਲਾਉਣਾ, ਉਹ ਲਾਉਣਾ ਚਾਹੀਦਾ ਸੀ। ਇੱਕ ਬਹੁਤ ਮਾੜੀ ਗੱਲ ਆ ਇਹ ਮਾੜਾ ਸਿੰਘ, ਕਿਉਂਕਿ ਜਿਹੜੀ ਦੋ ਨੰਬਰ ਦੀ ਕਮਾਈ ਹੈ ਨਾ, ਇਹ ਆਪਣੀ ਲੈ ਕੇ ਬਹਿ ਜਾਂਦੀ ਹੈ। ਤੇ ਮੈਂ ਤਾਂ ਸੋਚਦਾ ਅੱਗੇ ਮੈਂ ਜਦੋਂ ਵੇਖਣ ਗਈ ਤੇ ਜਿਹੜਾ ਉਹ ਦੇਵੀ ਨਸ਼ੇ ਲੱਗਾ ਰਹਿੰਦਾ, ਤੇ ਦੱਸੋ ਉਹਨੇ ਕਮਾਈ ਕੀ ਕਰਨੀ ਹੈ? ਕਮਾਈ ਜਿਹੜੀ ਹੈ ਇਹ ਨਾ ਖਾਲੀ ਉਹਨੇ ਜਾ ਰਿਹਾ ਕਿ ਦੇਖੋ ਕੰਮ ਇੱਦਾਂ ਹੀ ਚੱਲਣਾ ਇਹ ਅੱਗੇ ਆਪਣੇ ਬੱਚੇ ਦੇ ਸਿਰ ਪੈਣਾ ਇਹ ਨਹੀਂ।
ਤੁਸੀਂ ਦੇਖ ਰਹੇ ਹੋ Star News Punjabi.